ਯਾਰ ਠੰਡਾ ਦਾ ਯਾਰ ਧੂੰਆਂ ਦਿਖਾਉਂਦਾ ਮੈਂ ਥੋੜਾ ਜਿਹਾ।
ਚੱਲ ਚੱਲ ਬਰਾਬਰ ਤੇ ਕਰ ਲੈ ਕਹਾਂ ਤੱਕ ਰੌਂਗ ਵੀ ਬਰਾਬਰ ਤੇ ਕਰ ਲੈ।
ਬਰਾਬਰ ਕਰ ਲੈ ਡੌਲ ਤੇ।
ਮੋਟਰਸਾਈਕਲ ਬਹੁਤ ਦੂਰ ਲੈ ਕੇ ਗੋਗੀ ਉੱਥੇ।
ਉੱਥੇ ਕਿਹੜਾ ਹੋਣਾ ਕਹਾਂ ਕਰ ਲੈ ਹੋਰ ਬਹੁਤ ਕਰਦਾ ਨਾ ਲੱਗਣਾ।
ਬਸ ਠੀਕ ਆ।
ਆਏ
ਉਹ ਪੱਲੀ ਪਿੱਛੇ ਗਿਰਿਆ ਤਾਂ।
ਲਾ ਵੀ ਸਤਿ ਸ੍ਰੀ ਅਕਾਲ ਚਾਚਾ।
ਪੱਲੀ ਵੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਆ? ਪੱਲੀ ਪੱਲੀ ਤਾਂ ਆਹੀ ਰੱਖੀ ਅੱਜ
ਠੀਕ ਠਾਕ ਤਾਂ ਹੈਗਾ, ਅੱਜ ਠੰਡ ਨਹੀਂ ਹੋ ਗਈ ਜ਼ਿਆਦਾ ਫੇਰ
ਹੈਂ। ਅੱਜ ਹੁਣ ਬੱਦਲ ਜੇ ਹੋਏ ਪਏ ਆ, ਬੱਦਲ ਜੇ ਹੋਏ ਪਏ ਆ।
ਹੈ? ਹੂੰ
ਫੌਜੀ ਆਇਆ ਤਾਂ ਇੱਧਰ ਲੰਘ।
ਮੌਸਮ ਵਿਭਾਗ ਕਹਿ ਰਿਹਾ ਹੈ ਚਾਚਾ।
ਤਾਜ਼ੀਆਂ ਖਬਰਾਂ,
ਆ ਗਿਆ ਰਜਿੰਦਰਗੜ੍ਹ ਪਿੰਡ ਆਪਣਾ, ਆ ਆ ਗਿਆ ਗੋਗੀ ਦੇਖ ਰਜਿੰਦਰਗੜ੍ਹ।
ਤਾਜ਼ੀਆਂ ਖਬਰਾਂ।
ਤਾਜ਼ੀਆਂ ਖਬਰਾਂ ਦਿਖਾ ਰਹੀਆਂ ਵੀ ਅੱਜ ਹੈਗਾ ਮੱਲਾ, ਸ਼ਾਮ ਨੂੰ ਚਾਰ ਵਜੇ ਤੱਕ ਬੱਦਲ ਹੈ। ਸੁਣ ਲੈ ਮੇਰੀ ਗੱਲ, ਅੱਜ ਸ਼ਾਮ ਨੂੰ ਚਾਰ ਵਜੇ ਤੱਕ ਬਸ ਹੈਗਾ ਬੱਦਲ।
ਹੂੰ
ਤੂੰ ਸਵੇਰੇ ਸਵੇਰੇ
ਹਲਕੀ ਜੀ ਹੁਣ ਵੀ ਧੁੱਪ ਆ ਸਕਦੀ, ਦੇਖ ਆ ਗਈ, ਦੇਖੀ ਮਾੜੀ ਜਿਹੀ ਧੁੱਪ, ਧੁੱਪ ਆ ਗਈ ਮਾੜੀ ਜੀ ਉੱਪਰ ਦੇਖ ਸੂਰਜ ਕਿੰਨੀ ਆ ਗਈ ਨਾ, ਆ ਦਿਖਾਇਆ ਵਾ ਦੇਖ ਥੋੜਾ ਜਿਹਾ।
ਹਾਂ, ਅੱਛਾ,
ਇਹ ਤਾਜ਼ੀਆਂ ਖਬਰਾਂ ਇਹ।
ਤਾਜ਼ੀਆਂ ਖਬਰਾਂ ਘੰਟੇ ਕੁ ਤੱਕ ਬਦਲ ਵੀ ਸਕਦੀ ਹੈ
ਹਾਂ,
ਹੋਰ ਅੱਜ ਰੇਹ ਪਾਉਣ ਪਹੁੰਚਿਆ ਬਾਈ, ਅੱਜ ਫਾਹਾ ਜਿਹਾ ਨਬੇੜ ਹੀ ਦੇਣਾ ਚਾਹੀਦਾ ਹੁਣ, ਕੱਲ ਨੂੰ ਨਾ ਤੰਗ ਕਰਦੇ ਵੀ ਰੇਹ ਪਾਉਣਾ।
ਨਾ। ਬਸ ਨਿਬੜ ਗਿਆ ਰੇਹ ਦਾ।
ਹੋਰ ਯਾਰ ਕਿਹੜੇ ਟਾਈਮ ਦੇ ਲੱਗੇ ਪਏ ਆ
ਕੱਲ ਤੇ ਆਲੂ ਪੱਟੀਏ ਹੱਥਾਂ ਨਾਲ,
ਆਲੂ, ਕੱਲ ਹੱਥਾਂ ਨਾਲ ਸ਼ੁਰੂ ਕਰਨਾ ਕੰਮ।
ਉਹ ਫਿਰ ਗਾਰਾ ਪਿਆ, ਹੁਣ ਹੱਥਾਂ ਨਾਲ ਪੱਟ ਕੇ ਪਰਾਂ ਕਰੀਏ।
ਆਹ ਦੇ ਮੌਸਮ ਦੱਸਦਾ ਰਿਹਾ ਹੈ।
ਮੌਸਮ ਗੋਗੀ ਨਹੀਂ ਹੁਣ ਮੀਂਹ ਨਹੀਂ ਹੈਗਾ ਕਈ ਦਿਨ।
ਮੌਸਮ ਫੇਰ ਮੀਂਹ ਪੈ ਗਿਆ, ਫਿਰ ਜਮਾ ਹੀ ਨਹੀਂ ਪੱਟ ਹੋਣੇ।
ਹੂੰ
ਉਹ ਕਿੰਨੇ ਦਿਨ
ਸੁਣ ਲੈ, ਧੁੱਪ ਪੈਂਦੀ ਆ ਰੋਜ਼, ਜਿਹੜੀ ਬੇਲ ਜੀ ਉਹ ਪੱਟਦੀ ਹੈ, ਉਹ ਤੋਂ ਬਾਅਦ ਆਪਾਂ ਜਾਂਚਦੇ ਦੋ ਤਿੰਨ ਦਿਨਾਂ ਤੱਕ ਆਪਾਂ ਨੇ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਦੂਏ ਜਿਹੜੇ ਗੱਠੇ ਗੁੱਠਿਆਂ ਦਾ ਕੰਮ ਕਰ ਦਈਏ ਹਨਾ।
ਨਿਬੇੜ ਦੀਏ।
ਹਾਂ ਸਿਆਲੂ ਪਿਆਜ਼ ਆ ਜਿਹੜੇ, ਆਪਾਂ ਸਿਆਲੂ ਪਿਆਜ਼ ਲਾ ਦਈਏ।
ਹਾਂ ਹਾਂ
ਹੁਣ ਲੈ ਤੁਹਾਨੂੰ ਥੈਲੇ ਚ ਕੰਮ
ਲੈ ਫੜ।
ਹਾਂ, ਥੱਲੇ ਚ ਕਰ ਉਹ ਤਾਂ ਕਹਿ ਰਹੀ ਤਿੰਨ,
ਲੈ ਗੋਗੀ ਚਕਾ। ਹਾਂ ਤਿੰਨ ਗੇਰ ਲਾ। ਅਸੀਂ ਪਹੁੰਚੇ ਜੀ ਅੱਜ ਬਰਾਸ ਪਿੰਡ, ਤੇ ਆਪਣਾ ਇੱਥੇ ਜੀਰੀ ਵਾਲੀ ਮਸ਼ੀਨ ਦਾ ਟ੍ਰਾਇਲ ਵੀ ਹੋਇਆ ਤਾਂ ਬੜੀ ਸੋਹਣੀ ਜੀਰੀ ਤੀ। ਤੇ ਹੁਣ ਇਸ ਵਾਰ ਮਹਾਰਾਜ ਸੁੱਖ ਰੱਖੇ ਸਾਰੀ ਆਪਾਂ ਨੇ ਮਸ਼ੀਨ ਨਾਲੇ ਲਾਉਣੀ ਹੈ। ਜੇ ਦੇਖਦੇ ਗੋਗੀ ਦਾ ਪਨੀਰੀ ਦਾ ਪ੍ਰੋਸੈਸ ਕੀ ਕਹਿੰਦਾ।
ਉਹ ਮੇਰੀ ਗੱਲ ਸੁਣ,
ਬਾਕੀ ਨਦੀ ਪਾਰ ਕਰਨੀ ਹੈ ਹੁਣ।
ਆ ਆ ਆ ਥੱਲੇ ਨਾ ਉਹ ਸਾਹਮਣੇ ਉੱਥੇ,
ਹਾਲੇ ਤਾਂ ਨਦੀ ਪਾਰ ਕਰਨੀ ਹੈ। ਆਪਾਂ ਹਰੇਕ ਵਾਰ ਚਾਲੀ ਜੀ ਭੁੱਲ ਜਾਂਦੇ ਆ ਨਾ ਇੱਕ।
ਉਹ ਇੱਥੇ ਬਾਅਦ ਚੋਂ ਗੇਰ ਤੇ ਪਹਿਲਾਂ ਉੱਥੇ ਗਿਰਿਆ।
ਹੈਂ
ਬਚਾ ਕੇ ਜਾਈ, ਬਚਾ ਕੇ। ਉਹ ਤੁਸੀਂ ਤਾਂ ਬੂਟ ਪਾਈ ਫਿਰਦੇ ਆ ਅੱਜ ਯਾਰ, ਜੈਂਗੋ ਕੰਮ ਕਰੀ ਫਿਰਦੇ ਆ ਗੋਗੀ ਦੋਨੇ ਤੁਸੀਂ ਭਾਈ ਭਾਈ ਹੈ।
ਹੂੰ
ਚੱਲ ਦਰਿਆ 'ਚ ਪਾਣੀ ਤਾਂ ਨਹੀਂ ਹੈਗਾ?
ਹੂੰ ਨਹੀਂ ਸੁੱਕਿਆ ਤਾਂ
ਦਰਿਆ 'ਚ ਪਾਣੀ ਤਾਂ ਨਹੀਂ ਹੈਗਾ? ਟਿਕਾ ਜਾ ਥੱਲੇ।
ਛੋਟੇ ਮੀਆਂ ਬੜੇ ਮੀਆਂ ਬਾਈ ਇਹ ਹੈ ਗੋਗੀ।
ਹੂੰ ਉਹ ਉਹਦੇ ਕੋਲ ਗੇਰਿਆ ਨੱਕੇ ਕੋਲ, ਜਿਹੜਾ ਦੂਆ ਨੱਕਾ ਪਰਾਂ।
ਹੁਣ ਮੈਨੂੰ ਚੁਕਾਉਣੇ ਵਾਲਾ ਨਹੀਂ ਥੱਲੇ ਕੋਈ ਹਨਾ। ਚੱਲ ਧਿਆਨ ਨਾਲ ਜਾਇਓ।
ਉਹ ਤਾਂ ਕਿਹੜੇ ਕੋਲ ਆਪ ਚੱਕ ਲੈਂਦਾ।
ਮੈਂ ਚੱਕ ਤਾਂ ਫਿਰ ਲੈਣਾ ਹੀ ਆ ਆਪਣੇ ਆਪੇ। ਬਚਾ ਕੇ ਗੋਗੀ, ਬਚਾ ਕੇ ਉਤਰੀ।
ਕਿੱਥੇ ਕਿ ਲਿਆਣਾ ਉਰੀਓ ਕਹੋ ਕਹਾਂ ਗੋਗੀ? ਪਹਿਲਾਂ ਟਰੈਕਟਰ ਅੱਗੇ ਲੈ ਜਾਵਾਂ, ਕੁਰੀ ਖੜਾ ਰਹਿਣ ਦਾ। ਅੱਛਾ ਬਈ ਗੋਗੀ ਲੰਬੜਦਾਰ ਆ ਹੁਣ, ਜਿਵੇਂ ਕਹੂਗਾ ਉਵੇਂ ਹੀ ਕਰਨਾ। ਇੱਕ ਪਰਾਂ ਨੂੰ ਸਿੱਧਾ ਹੋ ਗਿਆ ਮੋਟਰ ਕਰੀ ਨੂੰ। ਆ ਇੱਧਰ ਵੀ ਆ ਜੰਨੇ ਜੀ ਤਿੰਨ ਸਾਢੇ ਤਿੰਨ ਕਿੱਲੇ ਆ ਸੜਕ ਤੇ ਪਰਲੇ ਹੱਥ ਵੀ ਇੱਧਰ ਲੈ ਜੰਨੇ ਜੀ ਅੱਠ ਨੌ ਕਿੱਲਿਆਂ ਦਾ ਗੇੜ।
ਲਵੀ ਹਿੰਮਤ ਕਰੋ ਯਾਰ, ਦੇਖ ਬੱਦਲ ਬਹੁਤ ਹੋ ਗਿਆ। ਪਹਿਲਾਂ ਆਪਾਂ ਮੈਂ ਕਹਿੰਦਾ ਉਹ ਪਰਲੇ ਥੈਲੇ ਪਾਏ ਆਈਏ,
ਦੂਰ ਵਾਲੇ ਹੈ, ਦੂਰ ਵਾਲੇ।
ਹੂੰ ਨਾ ਦੂਰ ਵਾਲੇ ਕਿ ਧੁੱਪ ਤਾਂ ਫੇਰ ਆ ਗਈ ਹੈ।
ਉਹ ਧੁੱਪ ਫੇਰ ਆ ਗਈ, ਉਹ ਫੇਰ ਬੱਦਲ ਹੋ ਗਿਆ, ਫੇਰ ਦੂਰ ਵਾਲੇ ਪਾ ਦੋ।
ਆਹੋ ਹੁਣ ਨਾ ਆਪਾਂ ਐ ਕਰੀਏ, ਆਪਾਂ ਨਾ ਹੁਣ ਆਪਣੇ ਆਲੂ ਨਹੀਂ ਆਉਣੇ ਚਾਚੀ ਬੱਤ ਆਲੂਆਂ ਦਾ ਕਿਆ ਕਰੀਏ ਹੁਣ, ਸਾਡੇ ਹੱਥਾਂ ਨਾਲੇ ਪੱਟੀਏ ਫਿਰ।
ਹੱਥਾਂ ਨਾਲੇ ਪੱਟਣੇ ਪੈਣਗੇ ਉਹ ਤਾਂ।
ਆਪਣਾ ਚੰਗਾ ਸੰਘਰਸ਼ ਹੈ ਯਾਰ ਆਲੂਆਂ ਦਾ ਭੈਣ ਜੋ ਹਨਾ। ਪਾ ਚਾਹ ਪਾ ਪਹਿਲਾਂ ਪੂਰਾ ਪੂਰਾ ਚਾਹ ਪੀਨੇ, ਫਿਰ ਸੋਚਦੇ ਆ ਅੱਗੇ ਦੀ ਵਿਚਾਰ।
ਹੂੰ
ਗੋਗੀ ਪਿੰਡ ਨੂੰ ਲੰਘ ਗਿਆ।
ਗੋਗੀ ਪਿੰਡ ਨੂੰ ਗਿਆ
ਉਹ ਤਾਂ ਰਿ- ਉਹ ਰਿਸ਼ਤੇਦਾਰ ਨੇ ਉਹ ਲੈ ਕੇ ਜਾਣੀ ਹੈ।
ਉਹ
ਅੱਛਾ ਗੋਗੀ ਨੇ ਰੇਹ ਚੱਕਣਾ ਤਾਂ ਹੈ, ਚਲੋ ਉਹ ਵੀ ਜ਼ਰੂਰੀ ਹੈ।
ਗੋਗੀ ਦਾ
ਗੋਗੀ ਨੇ ਰੇਹ ਚੱਕਣਾ ਹੈ।
ਹੂੰ ਹੂੰ
ਚਾਹ ਪੀ ਲਓ। ਹੋਰ ਤਾਂ ਨਹੀਂ ਆਈਟਮ ਪੇਸ਼ ਕਰਨੀ ਕੋਈ?
ਨਾ ਹੋਰ ਕੀ ਹੈ, ਹੋਰ ਤਾਂ ਕੁਝ ਨਹੀਂ ਲੈਂਦਾ।
ਲਿਆਂਦਾ ਤਾਂ
ਨਹੀਂ ਹਲੇ ਨਾ, ਫਿਰ ਉਹ ਅਗਲੀ ਝੱਟ ਚ ਖਾਵਾਂਗੇ।
ਠੀਕ ਆ।
ਹੂੰ ਐਤਕੀ ਕਾਇਮ ਹੋ ਜਾ, ਸੀਜ਼ਨ ਚਾਰ ਲੱਗਣੇ ਆ,
ਕਾਹਦੇ ਕਾਹਦੇ ਲੱਗਣਗੇ?
ਸੀਜ਼ਨ ਚਾਰ ਲੱਗਣੇ ਵਾ, ਮੈਂ ਤੈਨੂੰ ਦੱਸਤਾ ਹੁਣ।
ਕੋਈ ਨਾ ਲੱਗੀ ਜਾਣਾ।
ਪਹਿਲਾਂ ਤਾਂ ਸੀਜ਼ਨ ਚਾਰ ਕਾਹਨੂੰ, ਪਹਿਲਾਂ ਤਾਂ ਰਿਪੇਅਰ ਕਰਨੀ ਹੈ, ਰਿਪੇਅਰ ਤੇ ਬਾਅਦ ਫਿਰ ਆਪਾਂ ਨੇ ਅੱਜ ਆ ਫਰਵਰੀ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਤੂੜੀ ਵਾਲੀ ਖੋਲਣੀ ਪੈਣੀ ਆਪਾਂ ਨੂੰ, ਕਿਉਂਕਿ ਮਾਰਚ ਦੇ
ਹਾਂ,
ਖੋਲ ਲੋ।
ਵਿੱਚ ਤਾਂ ਕਮੈਨਿਕ ਉਧਰ ਨੂੰ ਵੀ ਲੰਘ ਜਾਣੀ ਹਰਿਆਣੇ ਨੂੰ। ਜੇ ਰਿਪੇਅਰ ਨੂੰ ਟਾਈਮ ਨਾਲ ਲੱਗਾਂਗੇ ਤਾਂ ਹੀ ਆ, ਫਿਰ ਸੋਨੀ ਨੇ ਵੀ ਐਮਪੀ ਉਂਪੀ ਨੂੰ ਜਾਣਾ ਹੋਊਗਾ ਕਿ ਨਹੀਂ।
ਹੂੰ
ਮਾਰਚ ਦੇ ਵਿੱਚ ਤਾਂ ਉਹਨੇ ਵੀ ਤਿੱਤਰ ਫਿੱਤਰ ਹੋ ਜਾਣਾ ਸਾਰੇ ਪਾਸੇ ਨੂੰ। ਤੇ ਆਹ ਕਰਦੇ ਆਪਾਂ
ਜਿੰਨਾ ਜਿੰਨਾ ਚਿਰ ਰਿਪੇਅਰ ਨਹੀਂ ਹੁੰਦੀ ਉਨਾ ਚਿਰ ਕੋਈ ਨਹੀਂ ਹਿੱਲ ਸਕਦਾ।
ਉਹਨਾਂ ਚਿਰ ਕੋਈ ਉਹ ਨਹੀਂ। ਪਹਿਲਾਂ ਤਾਂ ਕਮੈਨਾਂ ਦਾ ਚੱਲਣਾ, ਫਿਰ ਤੂੜੀ ਵਾਲੀ ਦਾ, ਫਿਰ ਲੇਜ਼ਰ ਕਰਾ ਦਾ, ਫਿਰ ਜੀਰੀ ਵਾਲੀ ਮਸ਼ੀਨ ਦਾ।
ਆ ਕਿਆ ਪਿਆ?
ਆ ਤਾਂ ਇੱਥੇ ਪਿਆ ਡੱਕਾ ਦਾ। ਚਾਰ ਚਾਰ ਸੀਜ਼ਨ ਆ, ਚਾਰ ਚਾਰ ਸੀਜ਼ਨ।
ਹੂੰ
ਹੂੰ
ਹੁਣ ਰੇਹ ਕਿੰਨਾ ਕਿੰਨਾ ਪਾਉਣਾ ਹੁਣ ਇਹਨਾਂ ਦਾ?
ਅੱਜ ਫਾ ਜਾ ਨਬੇੜ ਦੇਣਾ ਉਰੇ। ਰੇ ਪੈਂਦੇ ਨਹੀਂ ਯਾਰ, ਕਿਵੇਂ ਵੀਹ ਥੱਲੇ ਦਸ ਵੀਹ ਥੱਲੇ ਨਾਲ ਕੋਈ ਐਵਰੇਜ ਪੈਂਦੀ ਹੈ ਸਾਲੀ।
ਹੂੰ
ਕੱਲ ਵੀ ਘੱਟ ਪਾਇਆ
ਉਹ ਪੈਣਾ ਹੀ ਇੰਨਾ ਇੰਨਾ ਕਾ।
ਪੈਣਾ ਇੰਨਾ ਇੰਨਾ
ਹਾਂ, ਅੱਧਾ ਅੱਧਾ ਥੈਲਾ ਕਿੱਲੇ 'ਚ ਤਾਂ ਉਨਾ ਹੀ ਘੁੰਮਣਾ ਪੈਂਦਾ, ਟਾਈਮ ਤਾਂ ਵੀ ਲੱਗਦਾ ਹੀ ਆ।
ਉਹ ਉਦਾਂ ਤਾਂ ਥੈਲਾ ਜ਼ਿਆਦਾ ਖਰਾਬ ਕਰ ਰਹੇ।
ਅੱਜ ਮੈਂ ਹੋ ਗਿਆ ਥੋੜਾ ਜਿਹਾ ਲੇਟ, ਤਾਂ ਮੇਰਾ ਜੀਣਾ ਦੁੱਬਰ ਕਰਤਾ।
ਥੋੜਾ ਜਿਹਾ ਲੇਟ
ਥੋੜਾ ਜਿਹਾ ਹੀ ਹੋਇਆ, ਦੋ ਦੋ ਕੁ ਘੰਟੇ ਲੇਟ ਹੋਇਆ, ਦੋ ਕੁ ਘੰਟੇ ਲੇਟ ਹੋਇਆ ਬਸ।
ਸਾਰੇ ਕਿੰਨਾ ਚਿਰ ਇਹ ਪੈ ਗਿਆ, ਥੋੜਾ ਜਿਹਾ ਲੇਟ ਤੂੰ।
ਹਾਂ, ਨਾਲੇ ਇਹਨਾਂ ਦੇ ਕੋਲ ਤੇ ਹੋ ਗਿਆ, ਇਹਨਾਂ ਦੇ ਉਹ ਕੰਮ ਗਿਆ, ਫੇਰ ਮੇਰੇ ਪਰ ਨੂੰ ਪੈ ਗਈ ਟੁੱਟ ਕੇ। ਹੈ
ਕਿਹੜਾ ਜਾਈ ਜਾਵੇ ਚਾਚਾ ਠੇਕੇ ਤੇ ਹਨਾ, ਅੱਠ ਘੰਟੇ ਹੀ ਕੰਮ ਹੈ।
ਹੋਰ ਉਹ ਸਿੱਧਾ ਪਾ ਰੇ, ਘੁੰਮ ਘੁੰਮ ਕੇ ਨਾ ਪਾ, ਘੁੰਮ ਘੁੰਮ ਕੇ ਰੇਹ ਪਾਉਂਦਾ ਇਹ।
ਉਹ ਯਾਰ ਪਾਉਣਾ ਸਿੱਧੇ ਜਿਹੇ ਲਾਈਨ ਜੀ ਤਾਂ ਫੜ ਲੈਣ ਦੇ, ਬਾਹਰ ਖੜੇ ਨੂੰ ਐਂ ਲੱਗਦਾ ਹੁੰਦਾ।
ਕਣਕ ਨਾ ਮਿੱਦੋ ਇੰਨੀ। ਕਿਵੇਂ ਹੋ ਲੰਬੜਦਾਰ ਸਾਹਿਬ?
ਵਾਹ ਵਧੀਆ, ਕਿਰਪਾ।
ਇਹ ਬਾਈ ਬਰਾਸ ਪਿੰਡ ਦੇ ਲੰਬੜਦਾਰ ਆ ਇਹ, ਰਾਈ ਮਾਜਰਾ ਹੈ ਨਾ, ਨਰਾਇਣਗੜ੍ਹ, ਉਹ ਸਾਹਮਣੇ ਵਾਲਾ ਪਿੰਡ ਆ।
ਨਾਰਾਇਣਗੜ੍ਹ।
ਬਰਾਸ ਦੀ ਜੜ 'ਚ ਆ ਜਾਂਦਾ ਇਹ, ਰਾਜਧਾਨੀ ਹੈ ਬਰਾਸ ਇਹਨਾਂ ਦੀ।
ਬਰਾਸ ਸਾਡੀ ਰਾਜਧਾਨੀ ਆ ਇਹ। ਸਾਡੀ ਪਛਾਣ ਹੀ ਪਿੰਡ ਦੀ ਬਰਾਸ ਤੋਂ ਹੁੰਦੀ ਹੈ।
ਹਾਂ,
ਬਰਾਸ ਕਹਾਂਗੇ ਫੇਰ ਪਤਾ ਲੱਗਦਾ ਵੀ ਹਾਂ ਅੱਛਾ ਉਹ ਪਿੰਡ ਆ ਬਰਾਸ ਨਾਲ ਛੋਟਾ ਜਿਹਾ ਪਿੰਡ।
ਕਿੰਨੇ ਕਿੰਨੇ ਥੱਲੇ ਪਾ ਤੇਰੇ ਇਹਦੇ?
ਪਰ ਇਹਦੇ ਤਿੰਨ ਤਿੰਨ ਹੀ ਪਏ ਆ।
ਨਾ ਨਾ ਹੋਰ ਪਾ ਯਾਰ, ਦੋ ਦੋ।
ਨਹੀਂ, ਔਰ ਇਹਦਾ ਪਹਿਲਾਂ ਨਹੀਂ ਮਿਲ ਰਿਹਾ ਜਿਨ੍ਹਾਂ ਨੂੰ ਨਹੀਂ।
ਕੋਈ ਨਹੀਂ, ਸਾਡੇ ਕੋਲ ਹੈਗਾ, ਤੂੰ ਦੋ ਹੋਰ ਪਾ, ਤੂੰ ਦੋ ਹੋਰ ਪਾ।
ਨਹੀਂ,
ਐ ਵੀਰ ਜੀ, ਲੰਬੜਦਾਰ ਕਹਿੰਦਾ ਰੇ ਨਹੀਂ ਮਿਲਦਾ, ਮੈਂ ਕਿਹਾ ਸਾਡੇ ਕੋਲ ਹੈਗਾ, ਤੂੰ ਦੋ ਹੋਰ ਪਾ।
ਇੱਥੇ ਤਾਂ ਕਰਤੇ ਪੂਰੇ।
ਨਾ ਠੀਕ।
ਤਾਂ ਹੁਣ ਬਣੀ ਹੁਣ ਰੰਗ ਦਿਖਾਇਆ ਕਣਕ ਨੇ, ਦੇਖ ਲੈ।
ਹਾਂ ਹਲੇ ਤਾਂ ਮੀਂਹ ਮੂੰਹ ਪੈ ਗਿਆ
ਹਾਂ,
ਮਾਰੇ ਛਿੜਕਾ ਜਿਹਾ ਪੈ ਗਿਆ, ਥੈਲਾ ਥੈਲਾ ਫੇਰ ਮਾਰਨਾ।
ਹਾਂ ਬਾ ਬੰਦਲਾ ਦੇ ਜਿਵੇਂ ਕਹਾ।
ਉਹ ਐਤਕੀ ਕਣਕਾਂ ਲੇਟ ਆ ਸਾਲੀਆਂ, ਉਹੀ ਜੀ ਜਾਈ ਵੀ ਨਹੀਂ ਲੱਗਦਾ ਹੈ ਵੀ ਕਣਕਾਂ ਛੋਟੀ ਛੋਟੀ ਜਿਹੀਆਂ।
ਸਹੀ ਗੱਲ ਹੈ। ਨਾਲ ਦੇਖੀ ਹਫਤੇ ਜਾਂ ਬਣ ਜਾਣੀ ਹੈ ਤਾਂ।
ਬਾ ਹੁਣ ਇੱਕਦਮ ਹੀ ਹੋਣਾ ਇਹਦੀ ਗਰੋਥ ਹੁਣ।
ਜਿਹੜੇ ਭਾਗੇ ਚਾਚੇ ਦੇ ਕਹਣਾ ਮਸਰਾ ਮੂੰਹ ਐ ਲਿਸ਼ ਹੋ ਜਾਂਦਾ ਗਰਮ।
ਬਾ ਹੁਣ ਨਸ਼ੇ ਪੱਤੇ ਪੂਰੇ ਕਰਤੇ ਸੀ ਨੇ ਇਹਦੇ।
ਜਿਹੜੀ ਕਣਕ ਦੀ ਦੋਹੀ ਪੂਰੀ ਕਰਦੇ ਬਸ।
ਜੀਰੀ ਚ ਤਾਂ ਦੂਏ ਲੋਟ ਪਾਵਾਂਗੇ ਰੇ ਐਤਕੀ, ਉਹ ਬਰੋਡਕਾਸਟਰ।
ਦੋਏ ਲੋਟ ਐਸ ਲੋਟ ਪਾਉਂਗੇ ਜੀਰੀ ਚ, ਇੱਧਰ ਕਣਕ ਚ ਐਸ ਲੋਟ ਪਾਇਆ
ਨਾ ਨਾ
ਜਦੋਂ ਬੰਦਿਆਂ ਮੰਗਣਾ ਪਾਉ
ਜੀਰੀ ਟਾਈਮ ਵੀ ਨਹੀਂ ਰਹਿਣਾ, ਟਾਈਮ ਵੀ ਨਹੀਂ ਰਹਿਣਾ ਹੈਗਾ ਫਿਰ ਮਸ਼ੀਨ ਕਰਕੇ,
ਜੀਰੀ ਦਾ ਬੰਦੇ ਮਗਰ ਟਾਈਮ ਨਹੀਂ ਹੈਗਾ ਇਹਦੇ ਕੋਲ, ਜੀਰੀ ਚ ਐਸ ਲੋਟ ਪਾਉਣਾ ਰੇ।
ਮਸ਼ੀਨ ਕਰਕੇ ਟਾਈਮ ਵੀ ਨਹੀਂ ਰਹਿਣਾ ਫਿਰ ਦੂਏ ਲੋਟੇ ਬਰੋਡਕਾਸਟਰ ਨਾਲ।
ਇਹਦੇ ਨਾਲ ਐਸ ਲੋਟ
ਮੇਰੀ ਬੁੱਕ ਕਰ ਲਿਓ ਨਾ ਹੁਣ।
ਨਾ ਨਾ ਜ਼ਰੂਰ ਜੀ ਜ਼ਰੂਰ।
ਹੈ ਗੋਗੀ, ਮੇਰੀ ਸਾਈ ਹੋਣੀ ਲੈ ਲਓ ਤੁਸੀਂ ਜੀਰੀ ਲਵਾਈ ਦੀ।
ਜੀਰੀ ਲਿਆਓ ਫਿਰ, ਲਿਆਓ ਫਿਰ, ਲਿਆਓ ਲਿਆਓ ਦੋ।
ਗੋਗੀ ਪਹਿਲੇ ਹੀ ਪੰਜ ਸੱਤ ਲੱਖ ਫੜ ਲਓ ਓਏ, ਬਾਕੀ ਮੋੜ ਦਾਂਗੇ ਜਿਹੜੀ ਮੌਕੇ ਤੇ।
ਆ
ਜਿਹੜੀ ਬਾਡੀ ਦੀ ਸਾਈ ਦਾ ਹੁੰਦੀ ਆ, ਲਵਾਈ ਦੀ ਸਾਈ ਫੜੋ ਹੁਣ।
ਨਾ ਠੀਕ ਹੈ, ਠੀਕ ਹੈ।
ਜੇ ਮੁੱਕਰ ਗਿਆ ਫੇਰ ਮੁੜਨੀ ਨਹੀਂ।
ਉਹ ਭਾਗਿਆ ਜੇ ਤੂੰ ਮਕਰਾ ਦੀ।
ਆ ਕਹਿੰਦਾ ਮੈਂ ਮਕਰਾ ਦੇਣਾ।
ਅੱਜ ਪੰਜਵਾਂ ਕਿਹੜਾ ਆ ਗਿਆ ਜੀ? ਪੰਜਵਾਂ ਕਿਵੇਂ ਅੱਗੇ ਰਿਪੋਰਟ ਰਿਪੋਰਟ ਕੁਝ ਹੋਇਆ ਵਾਧਾ ਘਾਟਾ ਕੋਥੀ ਉਹ ਸਾਲਾ ਕਿੰਨੇ ਕੁ ਨੂੰ ਲੱਗੀ ਜਾਂਦੀ ਉਹ ਅੱਗੇ ਵੈਸੇ?
ਚਾਰ ਸੌ ਅੱਸੀ ਰੁਪਏ ਵੀਰ,
ਚਾਰ ਸੌ ਅੱਸੀ, ਪੰਜ ਸੌ ਨੂੰ।
ਚਾਰ ਸੌ ਅੱਸੀ।
ਅੱਛਾ, ਚਾਰ ਸੌ ਅੱਸੀ ਨੂੰ। ਜਿਵੇਂ ਦੂਈ ਪੰਡਾਂ ਵਾਲੀ ਟਰਾਲੀ ਜਾਂਦੀ, ਉਹਦਾ ਹੈ ਮਾੜਾ ਮੋਟਾ ਫਰਕ ਕਿ ਨਹੀਂ?
ਉਹ ਵੀ ਇਹੀ ਕੁਛ ਹੈ।
ਅੱਜ ਘਟ ਗਿਆ ਵਜਨ ਹੈ,
ਅੱਜ ਤਾਂ ਜਮਾ ਹੀ ਇਹਨਾਂ ਨੇ ਕੁਛ ਵੀ ਨਹੀਂ ਕਰਿਆ ਜੀ।
ਘੱਟ ਆਈ ਹੈ ਜੀ।
ਅੱਜ ਘੱਟ ਪਾਇਆ।
ਨਹੀਂ ਪਾਇਆ ਤਾਂ ਉਹ ਨਹੀਂ, ਤੂੜੀ ਹੌਲੀ ਭਾਰੀ ਹੋ ਜਾਂਦੀ,
ਅੱਜ ਹੁਣ ਨਾ ਕੁੱਪ ਸਾਫ ਚੱਲ ਪਏ ਨਾ, ਹੁਣ ਇਹਨਾਂ ਨੂੰ ਕਾਹਲੀ ਰਹਿੰਦੀ ਆ ਵੀ ਘਰ ਭਰ ਕੇ ਚੱਲੀਏ।
ਹਾਂ,
ਤੂੜੀ ਤਾਂ ਉਹੀ ਕੁਛ ਆ ਯਾਰ, ਤੂੜੀ ਦਾ ਨਾ ਕੋਈ ਫਰਕ ਅੱਜ।
ਮਤਲਬ ਚਾਰ ਚਾਰ ਕੁਇੰਟਲ। ਹਾਂ, ਚਾਰ ਕੁਇੰਟਲ ਘੱਟੋ ਘੱਟ ਚਾਰ ਪੰਜ ਕੁਇੰਟਲ ਦਾ ਫਰਕ ਪੈ ਗਿਆ।
ਫਿਰ ਫਿਰ ਫਿਰ
ਨਰਮਾਈ ਦਾ ਫਰਕ ਪੈ ਜਾਂਦਾ।
ਚਾਰ ਪੰਜ ਕੁਇੰਟਲ ਨਾਲ ਤੇਲ ਨਿਕਲ ਆਉਂਦਾ ਹਨਾ, ਤੇਲ ਦਾ ਖਰਚਾ ਨਿਕਲ ਆਉਂਦਾ।
ਉਹ ਹਾਂਜੀ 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 ਹਾਂਜੀ
ਚੱਲ ਕੋਈ ਨਹੀਂ, ਕਦੇ ਵੱਧ ਕਦੇ ਘੱਟ।
ਠੀਕ ਹੈ ਜੀ।
ਹਾਂ, ਨਾ ਨਾ ਕੋਈ ਗੱਲ ਨਹੀਂ, ਖਿੱਚ ਕੇ ਰੱਖੋ।
ਨਾ ਨਾ ਹੁਣ ਤਾਂ ਚਲੋ ਕੋਈ ਨੀ।
ਕਿੰਨੇ ਗੇੜੇ ਹੋ ਜਾਣਗੇ ਆਪਣੇ ਹੋਰ ਹਲੇ?
ਦੋ ਤਾਂ ਉੱਥੇ ਹੋ ਜਾਣੇ।
ਦੋ ਉੱਥੇ ਹੋ ਜਾਣੇ, ਫਿਰ ਪਿੰਡ ਵਾਲਾ ਵੀ ਹੋ ਜਾਣਾ।
ਉਰਾਂ ਕੁੱਪ ਕਿੱਥੇ ਕਿ ਪਿਆ ਆਪਣਾ ਜਿਹੜਾ ਉਰਾਂ ਲਾ ਕੇ?
ਪਿੰਡ ਕੋਲੇ ਆ।
ਸਾਫ ਹੈ, ਉਹ ਵੀ ਇਹੋ ਜਿਹੀ ਹੈ।
ਹਾਂ, ਸਾਫ਼ ਹੋਵੇ। ਨਾ ਨਾ ਸਾਫ਼ ਹੈ, ਉਹ ਤਾਂ ਸਾਫ਼ ਹੈ। ਹਾਂ ਹਾਂ, ਅੱਜ ਵਾਲੇ ਚ ਠੀਕ ਤਾਂ ਮਾਲ ਹਨਾ?
ਠੀਕ ਤਾਂ ਹੀ ਐ, ਠੀਕ ਤਾਂ ਦੋ ਇੱਕ ਦੋ ਬੱਲੀ ਨਿਕਲੀ ਬਸ।
ਹਾਂ, ਨਾ ਨਾ ਚਲੋ ਆਹੋ, ਚੱਲ ਕੋਈ ਨਹੀਂ, ਇੰਨਾ ਕੁ ਤਾਂ ਨਿਕਲਣਾ ਹੀ ਆ ਸਾਲਾ। ਹੁਣ ਅੱਜ ਟਾਈਮ ਨਾਲ ਭਰਤੀ ਤਾਂ ਹੀ ਫਿਰ ਚਾਰ ਕੁਇੰਟਲ ਘੱਟ ਪਾਏ ਆ ਨਾ। ਹਾਂ, ਠੀਕ ਹੈ ਠੀਕ ਹੈ, ਚਲੋ ਠੀਕ ਹੈ ਜੀ ਫਿਰ, ਓਕੇ।